ਇਹ ਭਿਆਨਕ ਅੱਗ ਦੀਆਂ ਲਾਟਾਂ ਰੇਲ ਗੱਡੀ ਦੀਆਂ ਨੇ, ਜਿੱਥੇ ਅੱਜ ਸਵੇਰੇ ਅਚਾਨਕ amritsar ਤੋਂ ਸਿਰਸਾ ਬਿਹਾਰ ਜਾ ਰਹੀ ਰੱਥ ਐਕਸਪ੍ਰੈਸ ਦੇ ਏਸੀ ਕੋਚ ਨੰਬਰ 19 'ਚ Sarhind Station ਕੋਲ ਆ ਕੇ ਅਚਾਨਕ ਹੀ ਅੱਗ ਲੱਗ ਗਈ। ਜਿਸ ਵੇਲੇ ਚਲਦੀ ਟ੍ਰੇਨ 'ਚ ਅੱਗ 'ਚੋਂ ਧੂੰਆਂ ਨਿਕਲਿਆ ਤੇ ਸਾਰੇ ਪਾਸੇ ਚੀਕ ਚਿਹਾੜਾ ਮਚ ਗਿਆ ਤੇ ਟ੍ਰੇਨ 'ਚ ਮੌਜੂਦ ਲੋਕਾਂ ਨੇ ਚੇਨ ਖਿੱਚ ਕੇ ਜਾਨ ਬਚਾਈ ਤੇ ਟ੍ਰੇਨ ਰੋਕੀ। ਦੱਸਿਆ ਜਾ ਰਿਹਾ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਮੰਨਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਅੱਗ ਦੀਆਂ ਲਪਟਾਂ ਕਿੰਨੀਆਂ ਤੇਜ਼ ਨੇ ਤੇ ਸਾਰੇ ਪਾਸੇ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਜਾਣਕਾਰੀ ਮੁਤਾਬਕ ਜਦੋਂ ਟ੍ਰੇਨ 'ਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਤੇ ਲੋਕਾਂ 'ਚ ਹਫੜਾ ਦਫੜੀ ਮਚ ਗਈ ਤੇ ਟ੍ਰੇਨ 'ਚੋਂ ਉਤਰਨ ਵੇਲੇ ਕਈ ਯਾਤਰੀਆਂ ਨੂੰ ਸੱਟਾਂ ਲੱਗ ਗਈਆਂ ਤੇ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਇੱਕ ਯਾਤਰੀ ਨੂੰ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਅੱਗ ਨੂੰ ਕਾਬੂ ਕਰਨ 'ਚ ਕਰੀਬ 1 ਘੰਟਾ ਲੱਗ ਗਿਆ ਸੀ, ਪਰ ਟ੍ਰੇਨ ਦਾ ਕੋਚ ਨੰਬਰ 19 ਪੂਰੀ ਤਰ੍ਹਾਂ ਨਾਲ ਸੜ ਗਿਆ ਤੇ ਅੱਗ ਲੱਗਣ ਦੀ ਖਬਰ ਸੁਣ ਕੇ ਰੇਲਵੇ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਸੂਚਨਾ ਮਿਲਣ ਤੇ ਪੁਲਿਸ ਟੀਮਾਂ ਵੀ ਮੌਕੇ ਤੇ ਪਹੁੰਚੀਆਂ। ਹਾਲਾਂਕਿ 1 ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਮਾਮਲੇ ਤੇ ਸਰਹਿੰਦ ਜੀਆਰਪੀ ਐਸਐਚਓ ਰਤਨ ਲਾਲ ਨੇ ਇਸ ਘਟਨਾ ਬਾਰੇ ਦੱਸਦੇ ਹੋਏ ਕਿਹਾ।
ਇਹ ਜਾਰੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹਿੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ। ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ।
ਤੇ ਇਸ ਦੇ ਨਾਲ ਹੀ ਇਹ ਸਾਰੀ ਘਟਨਾ ਬਾਰੇ ਐਸਐਸਪੀ ਸ਼ੁਭਮ ਅਗਰਵਾਲ ਨੇ ਕੀ ਦੱਸਿਆ, ਉਹ ਵੀ ਸੁਣੋ।
सर, क्या मामला हुआ?
ਜੀ, ਇੱਕ ਨਾ ਅੱਜ ਕਰੀਬ 7:22 ਤੇ ਸਾਡਾ ਜਿਹੜਾ ਕੰਟਰੋਲ ਰੂਮ ਹੈ ਫਤਿਹਗੜ੍ਹ ਸਾਹਿਬ ਪੁਲਿਸ ਦਾ, ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ garib rath express ਹੈ, ਟ੍ਰੇਨ ਨੰਬਰ 12204, amritsarੋਂ ਕਰੀਬ 4:15 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ, ਅੰਬਾਲੇ, ਸਹਿਰਸਾ ਬਿਹਾਰ ਵੱਲ ਜਾਣਾ ਸੀ। ਤੇ ਜਦੋਂ ਇਹ ਸਰਹਿੰਦ ਜੰਕਸ਼ਨ ਕੋਲ ਪਹੁੰਚੀ, ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗ ਗਈ ਤੇ ਫੌਰੀ ਤੌਰ ਤੇ ਮੌਕੇ ਤੇ SHO GRP, DSP GRP, SHO Sirhind, Fatehgarh Sahib, DSP Fatehgarh Sahib and SP PVI, sorry team force ਸਮੇਤ ਇੱਥੇ ਮੌਕੇ ਤੇ ਪਹੁੰਚੇ। ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਸੀ ਜਿਹੜੇ ਪੈਸੇਂਜਰ ਸੀ, ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ, ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ। ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ। ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ, ਉਹਨਾਂ ਨੂੰ ਬਰਨ ਇੰਜਰੀਜ਼ ਆਈਆਂ ਸੀਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜਿਹੜੀ ਅੱਗ ਬੁਝਾਉਣ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ, ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਆ ਹੁਣ ਕੰਟਰੋਲ 'ਚ ਆ ਗਈ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ, ਕਿਉਂਕਿ ਇਹਦੇ 'ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ, ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ, ਸੜ ਗਿਆ ਤੇ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ that proper verification ਹੋ ਸਕੇ, ਡਿਕਲੇਰੇਸ਼ਨ ਹੋ ਸਕੇ। ਤੇ ਹਜੇ ਜਿਹੜਾ prima facie cause of fire ਹੈ, ਉਹ ਸਾਨੂੰ ਸ਼ਾਰਟ ਸਰਕਿਟ ਲੱਗਦਾ ਹੈ, ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ, ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਾਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ, ਉਹ ਸਾਰਾ ਚੈੱਕ ਕਰ ਰਹੀ ਹੈ। ਉਸ ਤੋਂ ਬਾਅਦ ਐਗਜ਼ੈਕਟ ਜਿਹੜਾ ਹੈਗਾ ਕਾਜ਼ ਆਫ ਫਾਇਰ ਦਾ ਪਤਾ ਲੱਗੂਗਾ। ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੁਅਲਿਟੀ ਨਹੀਂ ਹੈ, ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਊਂਡ ਹੈ ਤੇ ਇਹਨਾਂ ਨੂੰ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰਿਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ। Thank you ਜੀ।
ਇਹ ਭਿਆਨਕ ਅੱਗ ਦੀਆਂ ਲਾਟਾਂ ਰੇਲ ਗੱਡੀ ਦੀਆਂ ਨੇ, ਜਿੱਥੇ ਅੱਜ ਸਵੇਰੇ ਅਚਾਨਕ amritsar ਤੋਂ ਸਿਰਸਾ ਬਿਹਾਰ ਜਾ ਰਹੀ ਰਥ ਐਕਸਪ੍ਰੈਸ ਦੇ ਏਸੀ ਕੋਚ ਨੰਬਰ 19 'ਚ Sarhind Station ਕੋਲ ਆ ਕੇ ਅਚਾਨਕ ਹੀ ਅੱਗ ਲੱਗ ਗਈ। ਜਿਸ ਵੇਲੇ ਚਲਦੀ ਟ੍ਰੇਨ 'ਚ ਅੱਗ 'ਚੋਂ ਧੂੰਆਂ ਨਿਕਲਿਆ ਤੇ ਸਾਰੇ ਪਾਸੇ ਚੀਕ ਚਿਹਾੜਾ ਮਚ ਗਿਆ ਤੇ ਟ੍ਰੇਨ 'ਚ ਮੌਜੂਦ ਲੋਕਾਂ ਨੇ ਚੇਨ ਖਿੱਚ ਕੇ ਜਾਨ ਬਚਾਈ ਤੇ ਟ੍ਰੇਨ ਰੋਕੀ। ਦੱਸਿਆ ਜਾ ਰਿਹਾ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਮੰਨਿਆ ਜਾ ਰਿਹਾ ਹੈ। ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਅੱਗ ਦੀਆਂ ਲਪਟਾਂ ਕਿੰਨੀਆਂ ਤੇਜ਼ ਨੇ ਤੇ ਸਾਰੇ ਪਾਸੇ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਜਾਣਕਾਰੀ ਮੁਤਾਬਕ ਜਦੋਂ ਟ੍ਰੇਨ 'ਚ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਤੇ ਲੋਕਾਂ 'ਚ ਹਫੜਾ ਦਫੜੀ ਮਚ ਗਈ ਤੇ ਟ੍ਰੇਨ 'ਚੋਂ ਉਤਰਨ ਵੇਲੇ ਕਈ ਯਾਤਰੀਆਂ ਨੂੰ ਸੱਟਾਂ ਲੱਗ ਗਈਆਂ ਤੇ ਦੈਨਿਕ ਭਾਸਕਰ ਦੀ ਰਿਪੋਰਟ ਮੁਤਾਬਕ ਇੱਕ ਯਾਤਰੀ ਨੂੰ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਨੇ। ਦੱਸ ਦਈਏ ਕਿ ਅੱਗ ਨੂੰ ਕਾਬੂ ਕਰਨ 'ਚ ਕਰੀਬ 1 ਘੰਟਾ ਲੱਗ ਗਿਆ ਸੀ, ਪਰ ਟ੍ਰੇਨ ਦਾ ਕੋਚ ਨੰਬਰ 19 ਪੂਰੀ ਤਰ੍ਹਾਂ ਨਾਲ ਸੜ ਗਿਆ ਤੇ ਅੱਗ ਲੱਗਣ ਦੀ ਖਬਰ ਸੁਣ ਕੇ ਰੇਲਵੇ ਟੀਮਾਂ ਤੁਰੰਤ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ। ਸੂਚਨਾ ਮਿਲਣ ਤੇ ਪੁਲਿਸ ਟੀਮਾਂ ਵੀ ਮੌਕੇ ਤੇ ਪਹੁੰਚੀਆਂ। ਹਾਲਾਂਕਿ 1 ਘੰਟੇ ਦੀ ਕੋਸ਼ਿਸ਼ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ। ਇਸ ਮਾਮਲੇ ਤੇ ਸਰਹਿੰਦ ਜੀਆਰਪੀ ਐਸਐਚਓ ਰਤਨ ਲਾਲ ਨੇ ਇਸ ਘਟਨਾ ਬਾਰੇ ਦੱਸਦੇ ਹੋਏ ਕਿਹਾ।
ਇਹ ਜਾਰੀ ਸੀ ਜਦੋਂ ਇਹਨੇ ਰੇਲਵੇ ਸਟੇਸ਼ਨ ਸਰਹੰਦ ਨੂੰ ਕ੍ਰੋਸ ਕੀਤਾ, ਉਸ ਤੋਂ ਬਾਅਦ ਗੱਡੀ ਇੱਥੇ ਮੌਕੇ ਤੇ ਖੜੀ, ਇਹ ਕਰੀਬ ਅੱਧਾ ਕੁ ਕਿਲੋਮੀਟਰ ਵੀ ਨਹੀਂ ਹਜੇ ਆਈ ਹੈ ਤੇ ਉਸ ਤੋਂ ਬਾਅਦ ਇੱਕ ਡੱਬੇ ਚੋਂ ਧੂੰਆਂ ਨਿਕਲ ਰਿਹਾ ਸੀ ਤੇ ਧੂੰਆਂ ਨਿਕਲਣ ਤੋਂ ਬਾਅਦ ਜਦੋਂ ਸਾਡੀ ਗਸ਼ਤ ਪਾਰਟੀ ਨੇ ਦੇਖਿਆ ਤੇ ਫਿਰ ਇਹਨਾਂ ਸਵਾਰੀਆਂ ਨੂੰ ਥੱਲੇ ਉਤਾਰਿਆ। ਉਤਾਰਨ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ, ਅਸੀਂ ਵੀ ਜਦੇ ਪਹੁੰਚ ਗਏ ਤੇ ਫਿਲਹਾਲ ਕੋਈ ਵੀ ਜਾਨੀ ਕਿਸੇ ਵੀ ਪ੍ਰਕਾਰ ਦਾ ਨੁਕਸਾਨ ਨਹੀਂ ਹੈ।
ਤੇ ਇਸ ਦੇ ਨਾਲ ਹੀ ਇਹ ਸਾਰੀ ਘਟਨਾ ਬਾਰੇ ਐਸਐਸਪੀ ਸ਼ੁਭਮ ਅਗਰਵਾਲ ਨੇ ਕੀ ਦੱਸਿਆ, ਉਹ ਵੀ ਸੁਣੋ।
सर, क्या मामला हुआ?
ਜੀ, ਇੱਕ ਨਾ ਅੱਜ ਕਰੀਬ 7:22 ਮਿੰਟ ਤੇ ਸਾਡਾ ਜਿਹੜਾ ਕੰਟਰੋਲ ਰੂਮ ਹੈ ਫਤਿਹਗੜ੍ਹ ਸਾਹਿਬ ਪੁਲਿਸ ਦਾ, ਉੱਥੇ ਸਾਨੂੰ ਇਤਲਾਹ ਆਈ ਸੀ ਕਿ ਇੱਕ ਟ੍ਰੇਨ ਜਿਹੜੀ ਕਿ garib rath express ਹੈ, ਟ੍ਰੇਨ ਨੰਬਰ 12204, amritsar ਕਰੀਬ 4:15 ਵਜੇ ਸਵੇਰੇ ਰਵਾਨਾ ਹੋਈ ਸੀ ਤੇ ਇਹਨੇ ਵਾਇਆ ਲੁਧਿਆਣੇ, ਅੰਬਾਲੇ, ਸਹਿਰਸਾ ਬਿਹਾਰ ਵੱਲ ਜਾਣਾ ਸੀ ਤੇ ਜਦੋਂ ਇਹ ਸਰਹਿੰਦ ਜੰਕਸ਼ਨ ਕੋਲ ਪਹੁੰਚੀ, ਇੱਥੇ ਇਹਦੇ ਕੁਝ ਡੱਬਿਆਂ ਦੇ ਵਿੱਚ ਅੱਗ ਲੱਗ ਗਈ ਤੇ ਫੌਰੀ ਤੌਰ ਤੇ ਮੌਕੇ ਤੇ SHO GRP, DSP GRP, SHO Sirhind, Fatehgarh Sahib, DSP Fatehgarh Sahib and SP PVI, sorry team force ਸਮੇਤ ਇੱਥੇ ਮੌਕੇ ਤੇ ਪਹੁੰਚੇ ਤੇ ਸਭ ਤੋਂ ਪਹਿਲੇ ਜਿਹੜਾ ਹੈਗਾ ਸੀ ਜਿਹੜੇ ਪੈਸੇਂਜਰ ਸੀ ਇਹਨਾਂ ਨੂੰ ਇਵੈਕੂਏਟ ਕਰਾਇਆ ਤੇ ਇਹਨਾਂ ਦੀ, ਕਿਉਂਕਿ ਸਾਰਾ ਫੋਰਮੋਸਟ ਕੰਸਰਨ ਸੀਗਾ ਇਹਨਾਂ ਦੀ ਸੇਫਟੀ ਐਂਡ ਸਿਕਿਉਰਿਟੀ। ਉਸ ਤੋਂ ਬਾਅਦ ਇਵੈਕੂਏਸ਼ਨ ਤੋਂ ਬਾਅਦ ਇਹਨਾਂ ਨੂੰ ਅਸੀਂ ਪ੍ਰੋਪਰ ਮੈਡੀਕਲ ਏਡ ਤੇ ਕਾਉਂਸਲਿੰਗ ਪ੍ਰੋਵਾਈਡ ਕੀਤੀ ਹੈ। ਇਹਨਾਂ ਦੇ ਵਿੱਚੋਂ ਇੱਕ ਜਿਹੜੀ ਲੇਡੀ ਸੀਗੇ, ਉਹਨਾਂ ਨੂੰ ਬਰਨ ਇੰਜਰੀਜ਼ ਆਈਆਂ ਸੀਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਜਿਹੜੀ ਅੱਗ ਬੁਝਾਉਣ ਵਾਸਤੇ ਇੱਥੇ ਕਰੀਬ 4 ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ, ਉਹ ਨਿਰੰਤਰ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਤੇ ਕਾਫੀ ਹੱਦ ਤੱਕ ਅੱਗ ਜਿਹੜੀ ਹੈਗੀ ਆ ਹੁਣ ਕੰਟਰੋਲ 'ਚ ਆ ਗਈ ਹੈ। ਤੇ ਇਸ ਤੋਂ ਇਲਾਵਾ ਇਹਨਾਂ ਦੇ ਜਿਹੜੇ ਪੈਸੇਂਜਰ ਸੀਗੇ ਕਈ, ਕਿਉਂਕਿ ਇਹਦੇ 'ਚ ਸਟੇਟ ਆਫ ਸ਼ੌਕ ਦੇ ਵਿੱਚ ਹੈਗੇ, ਇਹਨਾਂ ਦਾ ਕਾਫੀ ਸਾਰਾ ਸਮਾਨ ਅੱਗ ਕਰਕੇ ਖਰਾਬ ਹੋ ਗਿਆ, ਸੜ ਗਿਆ ਤੇ ਉਹਦੀ ਅਸੀਂ ਲਿਸਟਿੰਗ ਕਰ ਰਹੇ ਹਾਂ ਸੋ ਦੇ ਪ੍ਰੋਪਰ ਵੈਰੀਫਿਕੇਸ਼ਨ ਹੋ ਸਕੇ, ਡਿਕਲੇਰੇਸ਼ਨ ਹੋ ਸਕੇ। ਤੇ ਹਜੇ ਜਿਹੜਾ prima facie cause of fire ਹੈ, ਉਹ ਸਾਨੂੰ ਸ਼ਾਰਟ ਸਰਕਟ ਲੱਗਦਾ ਹੈ, ਬਟ ਇਹਦੀ ਹਜੇ ਪ੍ਰੋਪਰ ਵੈਰੀਫਿਕੇਸ਼ਨ ਚੱਲ ਰਹੀ ਹੈ ਸਾਡੀ ਟੀਮਾਂ ਵੱਲੋਂ, ਕਿਉਂਕਿ ਕੋਚ ਦੇ ਵਿੱਚ ਕੈਮਰੇ ਲੱਗੇ ਹੋਏ ਸੀਗੇ ਤੇ ਉਹ ਜਿਹੜੀ ਵੀਡੀਓ ਸਾਰੀ ਐਨਾਲਾਈਜ਼ ਕਰਕੇ ਫਾਈਨਲੀ ਅਸੀਂ ਫੋਰੈਂਸਿਕ ਟੀਮ ਵੀ ਬੁਲਾਈ ਹੋਈ ਹੈ, ਉਹ ਸਾਰਾ ਚੈੱਕ ਕਰ ਰਹੀ ਹੈ। ਉਸ ਤੋਂ ਬਾਅਦ ਐਗਜ਼ੈਕਟ ਜਿਹੜਾ ਹੈਗਾ ਕਾਜ਼ ਆਫ ਫਾਇਰ ਦਾ ਪਤਾ ਲੱਗੂਗਾ। ਤੇ ਇੰਪੋਰਟੈਂਟ ਗੱਲ ਇਹ ਹੈ ਕਿ ਕੋਈ ਵੀ ਕੈਜੁਅਲਿਟੀ ਨਹੀਂ ਹੈ, ਸਾਰੇ ਪੈਸੇਂਜਰਸ ਜਿਹੜੇ ਹੈਗੇ ਆ ਸੇਫ ਐਂਡ ਸਾਊਂਡ ਹੈ ਤੇ ਇਹਨਾਂ ਨੂੰ ਸਾਡੇ ਅਸੀਂ ਜੀਆਰਪੀ ਦੇ ਨਾਲ ਮਿਲ ਕੇ ਤੇ ਅਸੀਂ ਇਹਨਾਂ ਨੂੰ ਜਿਹੜੇ ਇਹਨਾਂ ਦੇ ਰੈਸਪੈਕਟਿਵ ਡੈਸਟੀਨੇਸ਼ਨ ਤੇ ਉੱਥੇ ਅਸੀਂ ਅੱਗੇ ਇਹਨਾਂ ਨੂੰ ਪਹੁੰਚਾ ਰਹੇ। Thank you ਜੀ।